ਦੁਨੀਆ 'ਚ ਹੋ ਜਾਣੀ ਹੈ, ਪਰ ਬੱਗਿਆਂ ਵਾਲਾ ਕਹਿੰਦਾ ਵੀ ਮੈਂ ਕਮਾਲ ਕਰਦਾ। ਬੱਗੇ ਪਿੰਡ ਦਾ ਮੰਗੀ ਦੁਨੀਆ ਦਾ ਟੌਪਰ ਖਿਡਾਰੀ ਇਸ ਵੇਲੇ ਕੋਸ਼ਿਸ਼ ਕਰਦਾ ਹੋਇਆ। ਮੰਗੀ ਤੇ ਕੁਲਜੀਤ, ਟੱਕਰ ਟੱਕਰ ਟੱਕਰ, ਘਰਾਚੋ ਘਰਾਚੋ ਵਾਲਾ ਹੁਣ ਬੱਗਿਆਂ ਵਾਲੇ ਤੋਂ ਨੰਬਰ ਨੰਬਰ ਲੈ ਗਿਆ। ਤਾੜੀਆਂ ਮਾਰ ਦਿਓ ਦਰਸ਼ਕ।
ਕੀ ਕਹਿੰਦੇ ਗੱਲਾਂ ਬਾਤਾਂ ਟਿਕਾਣੇ ਐ। ਆਓ ਸਾਹਮਣੇ ਕਹਿੰਦੇ ਬੱਗਿਆਂ ਵਾਲਾ ਕਿੰਗ ਕਬੱਡੀ ਦਾ ਆ ਬੱਲੇ ਬੱਲੇ ਕਰਵਾ ਰਿਹਾ ਹੈ। ਲੰਮੀ ਪਾਰੀ ਦਾ ਘੋੜਾ ਹੈ, ਪਰ ਕੁਲਜੀਤ ਘਰਾਚੋ ਵਾਲਾ, ਘਰਾਚੋ ਵਾਲਾ ਕੁਲਜੀਤ ਇਸ ਸਮੇਂ ਕਬੱਡੀ ਪਾ ਰਿਹਾ ਹੈ। ਜ਼ਿਲ੍ਹੇ ਸੰਗਰੂਰ ਦੀ ਗੱਲ ਚੱਲਦੀ ਹੈ। ਆਹ ਪਈ ਫਿਰ ਰੇਡ ਤੇ ਇੱਕ ਪਾਸੇ ਕਹਿੰਦੇ ਫਰੀਦਕੋਟੀ ਹੈ, ਪਰ ਸਾਹਮਣੇ ਕਹਿੰਦੇ ਆਹ ਘਰਾਚੋ ਵਾਲਾ ਕੁਲ-
ਕਲੱਬ ਖੇਡ ਰਹੀ ਹੈ। ਆਓ ਕੁਲਜੀਤ ਤੇ ਸ਼ੈਲੀ,
ਘਰਾਚੋ ਵਾਲਾ ਤੇ ਸ਼ੈਲੀ ਇਸ ਸਮੇਂ। ਆਹ ਘਰਾਚੋ ਵਾਲਾ, ਆਹ ਕਾਸ਼ੀਪੁਰੀਆ, ਆਹ ਟੱਕਰ, ਆਹ ਟੱਕਰ, ਆਹ ਟੱਕਰ ਤੇ ਚੱਕਰ, ਆਹ ਬੱਲੇ, ਆਹ
ਜਿਹੜੀ ਗ੍ਰੇਵਜ਼ੈਂਡ ਵਾਲਿਆਂ ਨੇ ਡਿਸਪਲਿਨ ਜਿਹੜਾ ਹੈ ਟੂਰਨਾਮੈਂਟ ਇੰਗਲੈਂਡ ਕਬੱਡੀ ਫੈਡਰੇਸ਼ਨ।
ਅਮਨ ਬਿਰਕ ਤੇ ਹਰਕਮਲ ਢਿੱਲੋਂ, ਸੋਖਾ ਪਹਿਲਵਾਨ ਤੇ ਸੋਖਾ ਤੇ ਨਾਲ ਬਗੀਚਾ ਦੀ ਅਮਰ।